ਦੋਸਤੋ, ਹਰਿਆਣਾ ਸਰਕਾਰ ਕਹਿੰਦੀ ਕਿ ਅਸੀਂ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਐਂਟਰ ਨਹੀਂ ਹੋਣ ਦੇਣਾ। ਸਰਕਾਰ ਕਹਿੰਦੀ ਹੈ ਕਿ ਦਿੱਲੀ ਤਾਂ ਬੜੀ ਦੂਰ ਹੈ, ਤੁਸੀਂ ਅੰਬਾਲਾ ਸ਼ਹਿਰ ਦੇ ਵਿੱਚ ਐਂਟਰ ਹੋ ਕੇ ਦਿਖਾ ਦਿਓ। ਅੱਜ ਦੂਜਾ ਦਿਨ ਹੈ, ਲਗਾਤਾਰ ਬੰਬਾਰੀ ਹੋ ਰਹੀ ਹੈ। ਜਿਹੜੇ ਅਥਰੂ ਗੈਸ ਦੇ ਗੋਲੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ ਟੀਅਰ ਗੈਸ ਦੇ ਗੋਲੇ ਕਹਿੰਦੇ ਨੇ, ਟੀਅਰ ਗੈਸ ਕਹਿੰਦੇ ਨੇ, ਉਹਨਾਂ ਦੀ ਬੰਬਾਰੀ ਤੁਸੀਂ ਹੁਣ ਵੀ ਵੀਡੀਓ ਦੀ ਆਵਾਜ਼ ਦੇ ਵਿੱਚ ਸੁਣ ਰਹੇ ਹੋਵੋਗੇ ਕਿ ਕਿਸ ਲੈਵਲ ਦੀ ਜਿਹੜੀ ਬੰਬਾਰੀ ਹੈ ਉਹ ਬੰਬਾਰੀ ਹੋ ਰਹੀ ਹੈ। ਤੇ ਇਸ ਸਭ ਕਾਸੇ ਨੂੰ ਠੱਲ ਪਾਉਣ ਦੇ ਲਈ ਜਥੇਬੰਦੀਆਂ ਦੇ ਜਿਹੜੇ ਪ੍ਰੋਗਰਾਮ ਨੇ, ਜਥੇਬੰਦੀਆਂ ਨੇ ਆਪਣੇ ਵੱਡੇ ਟਰੈਕਟਰ ਅੱਗੇ ਵਧਾਏ ਨੇ। ਤੁਸੀਂ ਜਿਹੜੀ ਤਿਆਰੀ ਹੈ, ਤਿਆਰੀ ਦੇਖ ਵੀ ਸਕਦੇ ਹੋ ਕਿ ਜਿਹੜੀਆਂ ਦਰੀਆਂ ਨੇ ਜਾਂ ਬੋਰੀਆਂ ਨੇ, ਇਹ ਪਾਣੀ ਦੇ ਵਿੱਚ ਬਿਲਕੁਲ ਗਿੱਲੀਆਂ ਕਰਕੇ ਟਰੈਕਟਰ ਦੇ ਉੱਪਰ ਰੱਖ ਕੇ ਟਰੈਕਟਰ ਨੂੰ ਕਵਰ ਕਰਕੇ ਹੁਣ ਅੱਗੇ ਵਧਿਆ ਜਾਊਗਾ। ਤੇ ਨਾਲੋਂ ਨਾਲ ਜਿਹੜੀ ਬੰਦੇ ਦੀ ਉਹ ਕਹਿ ਸਕਦੇ ਹਾਂ ਕਿ ਬੰਦੇ ਦੇ ਸਰੀਰ ਨੂੰ ਕਵਰ ਕਰਨ ਦਾ ਉਸ ਤਰੀਕੇ ਦੀ ਜਿਹੜੀ ਵਰਦੀਆਂ ਨੇ, ਯੂਨੀਫਾਰਮ ਨੇ, ਉਹ ਵੀ ਆਈਆਂ ਨੇ। ਤੇ ਬਾਈ ਜੀ ਸਾਡੇ ਨਾਲ ਨੇ, ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਹੁਣ ਤੁਹਾਡੇ ਵੱਲੋਂ ਤਿਆਰੀ ਕੀਤੀ ਗਈ ਹੈ, ਬਾਈ ਜੀ ਤੁਹਾਡੇ ਵੱਲੋਂ ਤਿਆਰੀ ਕੀਤੀ ਗਈ ਹੈ ਕਿ ਬੰਬਾਰੀ ਉੱਥੇ ਲਗਾਤਾਰ ਹੋ ਰਹੀ ਹੈ, ਅੱਗੇ ਵਧਿਆ ਨਹੀਂ ਜਾਂਦਾ ਹੈਗਾ। ਜਦੋਂ ਕਿਸਾਨ ਅੱਗੇ ਵਧਣ ਲੱਗਦੇ ਨੇ, ਉਧਰੋਂ ਉਹ ਦੋ ਚਾਰ ਗੋਲੇ ਹੋਰ ਛੱਡ ਦਿੰਦੇ ਨੇ, ਮਜਬੂਰੀ ਬਸ ਪਿੱਛੇ ਆਉਣਾ ਪੈ ਜਾਂਦਾ। ਵੈਸੇ ਕਈ ਲੇਅਰਾਂ ਕਿਸਾਨਾਂ ਨੇ ਹਟਾ ਵੀ ਦਿੱਤੀਆਂ ਤੁਸੀਂ ਜ਼ੋਰ ਮਾਰ ਕੇ, ਤੇ ਹੁਣ ਆਖਰੀ ਲੇਅਰ ਹੈ ਤੇ ਆਖਰੀ ਉਹ ਵਿਜ਼ਿਟ ਹੈ, ਤੇ ਸਭ ਕਾਸੇ ਦੀ ਤਿਆਰੀ ਦੇ ਲਈ ਤੁਸੀਂ ਮਤਲਬ ਕਿ ਹੁਣ ਤਿਆਰ ਹੋਏ ਹੋ।
ਵੀਰ ਜੀ, ਆਪਾਂ ਤਿਆਰ ਆ, ਸਾਨੂੰ ਰੋਕਿਆ ਵਾ।
ਹੂੰ
ਹਾਂ, ਪਿੱਛਾ ਨਹੀਂ ਰਹੇ, ਸਾਨੂੰ ਰੋਕਿਆ ਵਾ। ਸਾਡੇ ਆਗੂ ਇੱਕ ਨਾ ਹਾਂ ਕਰਨ, ਆਪਾਂ ਪਾਰ।
ਅੱਛਾ, ਥੋੜੀ ਜਿਹੀ ਇਸ ਵਰਦੀ ਬਾਰੇ ਵੀ ਦੱਸੋ।
ਵਰਦੀ ਤੋਂ ਬਈ ਕੱਲ ਤੋਂ ਬਿਨਾਂ ਵਰਦੀ ਤੇ ਅੱਜ ਵਰਦੀ ਦੀ ਅੱਜ ਭੇਜ ਨਹੀਂ ਰਹੇ ਮੈਨੂੰ ਅੱਗਾ।
ਅੱਛਾ,
ਉਹ ਅੱਜ ਕਹਿੰਦੇ ਮੋਦੀ ਡਰ ਗਿਆ, ਕਹਿੰਦੇ ਮੀਟਿੰਗ ਕਰ ਰਿਹਾ ਮੋਦੀ।
ਹੂੰ
ਇਹ ਮੋਦੀ ਡਰਿਆ ਵਾ, ਮੀਟਿੰਗ ਕਰ ਰਿਹਾ, ਪੰਜ ਵਜੇ ਤੱਕ ਟਾਈਮ ਆ। ਦੇਖੋ ਕਿਆ ਕਹਾਂ ਦੱਸਾਂ ਮੈਂ ਦੇਸ਼ ਮੇਰਾ।
ਯਾਨੀ ਕਿ ਤੁਸੀਂ ਦੇਖ ਵੀ ਸਕਦੇ ਹੋ ਕਿ ਵੱਡਾ ਪ੍ਰਬੰਧ ਹੈ, ਬਾਈ ਦੇ ਗੋਡੇ ਵੀ ਮਜ਼ਬੂਤ ਹੋ ਗਏ, ਆ ਵੀ ਮਜ਼ਬੂਤ ਹੋ ਗਏ।
ਕੱਲ ਲੱਗੇ ਬਈ, ਮੈਂ ਲੱਗੀ ਰਬੜ ਉਹ ਲੱਗੀ ਕੱਲ ਵੀਰ, ਆ ਲੱਗੀ ਕੱਲ ਆ ਗਾ ਗੋਲੀਆਂ ਮਾਰੀ ਆ, ਦੇਖੋ ਵੀਰ।
ਕੱਲ ਉਹਨਾਂ ਨੇ ਆਪ ਮਾਰੇ ਆ ਸਿੱਧੇ।
ਹੂੰ ਹਾਂ, ਬਿਲ ਬਿਲਕੁਲ।
ਉਹਦਾ ਕੱਲ ਉਰੇ ਫੋਨ ਪਿਆ ਹੋਇਆ ਸੀਗਾ, ਉਹ ਫੋਨ ਤੇ ਲੱਗ ਕੇ ਫੋਨ ਟੁੱਟ ਗਿਆ, ਨਹੀਂ ਬਚਾਅ ਹੋ ਗਿਆ।
ਅੱਛਾ, ਬਚਾਅ ਹੋ ਗਿਆ, ਬਚਾਅ ਹੋ ਗਿਆ।
ਨਹੀਂ ਵੀਰਾ, ਸਿੱਧਾ ਦੇਖੋ ਤੁਸੀਂ, ਹੱਥ ਫੜ ਕੇ ਦੇਖੋ।
ਹਾਂ, ਬਿਲ ਬਿਲਕੁਲ ਬਿਲਕੁਲ।
ਆਪ ਅਸੀਂ ਚੱਕ ਲਿਆ, ਅੱਜ ਵੀ ਚੱਲ ਰਹੇ ਆ, ਹੁਣ ਵੀ ਚੱਲ ਰਹੇ ਆ।
ਹੂੰ ਯਾਨੀ ਕਿ ਬੇਪਰਵਾਹ ਹੈ ਪ੍ਰਸ਼ਾਸਨ,
ਹੁਣ ਬੇ ਬੇ
ਪਿੱਛੇ ਨਾ ਬਕਸੇ 'ਚ ਦੇਖਿਓ, ਬਕਸੇ 'ਚ ਐਡੇ ਸੁਰਾਖ ਕੀਤੇ ਹੋਏ ਹੈਗੇ, ਹੁਣ ਬੰਦ ਕਰਾਤਾ ਉਹ।
ਬੇਪਰਵਾਹ ਹੈ।
ਇਹ ਦੇਖੋ ਮੁੰਡੇ ਦੇ ਸੱਟ।
ਦੇਖੋ ਕਿ ਬਾਈ ਜ਼ਖਮੀ ਵੀ ਹੋਏ ਹੋਏ ਨੇ, ਇਹਦੇ ਨਾਲ ਛਾਤੀ ਛੁੱਤੀ ਦਾ ਬਚਾਅ ਹੈ,
ਜ਼ਖਮੀ ਹੋਏ ਵੀਰ, ਚੋਟਾਂ ਲੱਗੀ ਮੈਨੂੰ ਬਈ ਵੀਰ, ਪਤਾ ਨਹੀਂ ਜਦ ਲਗਾ ਖਾਵੇ ਪਤਾ ਲੱਗਾ ਛੱਤੀ ਚੋ ਹੈ।
ਫਰਕ ਤਾਂ ਰਹਿਣਾ ਹੀ ਹੈ, ਫਰਕ ਤਾਂ ਹੈ, ਇਸੇ ਕਰਕੇ ਪਾਇਆ ਆਪਾਂ ਨੇ।
ਫਰਕ ਤਾਂ ਹੈ ਹੀ ਵੀਰ, ਫਰਕ ਤਾਂ ਇੱਥੇ ਹਾਂ ਤਾਂ ਹੀ ਪਾਇਆ ਵੀਰ, ਸੇਫਟੀ ਵਾਸਤੇ ਹੀ ਪਾਇਆ।
ਤੁਸੀਂ ਤਿਆਰੀ ਹੈ ਜਿਹੜੀ ਦੇਖ ਸਕਦੇ ਹੋ, ਇੱਕ ਨਹੀਂ ਕਈ ਟਰੈਕਟਰ ਨੇ। ਸਰਕਾਰ ਦੇ ਨਾਲ ਜਥੇਬੰਦੀਆਂ ਦੀ ਮੀਟਿੰਗ ਹੈ, ਜੇਕਰ ਮੀਟਿੰਗ ਦੇ ਵਿੱਚ ਸਿੱਟਾ ਨਹੀਂ ਨਿਕਲਦਾ ਫਿਰ ਹੋ ਸਕਦਾ ਕਿਸਾਨ ਆਗੂ ਕਹਿਣਗੇ ਅੱਗੇ ਵਧੋ।
ਬਸ ਵੀਰ ਪੱਟਾਂਗੇ ਵੀਰ, ਫੁੱਲ ਤਿਆਰੀ ਹੈ ਆਪਣੀ ਜੀ,
ਸਾਡੇ ਕੋਲ ਕੱਲ ਹੈਲਮਟ ਵੀ ਨਹੀਂ ਸੀਗੇ, ਅੱਜ ਅਸੀਂ ਹੈਲਮਟ ਵੀ ਪ੍ਰੋਵਾਈਡ।
ਪੂਰਾ ਸਮਾਨ ਹੈ ਵੀਰ ਪਿਆ ਦੇਖੋ
ਪੂਰਾ ਪ੍ਰਬੰਧ ਹੈ, ਤੁਸੀਂ ਦੇਖ ਸਕਦੇ ਹੋ ਕਿ ਹੈਲਮਟ ਹੈ, ਹੈਲਮਟ ਦੇ ਉੱਪਰ ਪਾਣੀ ਹੈ ਤੇ ਨਾਲੋਂ ਨਾਲ ਜਿਹੜੀ ਵਰਦੀ ਹੈ ਇਹ ਮਤਲਬ ਕਿ ਬੜੀ ਧਾਕੜ ਵਰਦੀ ਹੈ। ਬੜਾ ਇਹਦੇ ਨਾਲ ਚਲੋ ਨੁਕਸਾਨ ਤਾਂ ਹੁੰਦਾ ਹੀ ਹੈ, ਪਰ ਕਿਤੇ ਨਾ ਕਿਤੇ ਬਚਾਅ ਰਹਿ ਰਹਿ ਜਾਂਦਾ। ਤੇ ਸਿਰ ਦੇ ਉੱਪਰ ਹੈਲਮਟ ਆ, ਸਾਰੀਆਂ ਤਿਆਰੀਆਂ ਨੇ, ਵੱਡੇ ਟਰੈਕਟਰ ਨੇ, ਤੇ ਇਹਦੇ ਨਾਲ ਵੀ ਗਿੱਲੇ ਕਰਕੇ ਫਰਕ ਪੈ ਜੂ।
ਕਿੱਲੇ ਕਰਕੇ। ਹਾਂਜੀ, ਬਹੁਤ ਫਰਕ ਪਵਾ ਵੀਰ।
ਬਹੁਤ यार, पता नहीं क्या दवाइयां गेरे रला रहा ना पानी के अंदर, इतनी मिर्चा लगा ना, सांस ही नहीं आता है।
ਕੈਮੀਕਲ ਹੈ।
केमिकल। हाँ जी, हाँ जी।
ਹਾਂ, ਸੋ ਜਿਹੜੀ ਤਿਆਰੀ ਹੈ, ਤੁਸੀਂ ਪਿੱਛੇ ਇੱਕ ਟਰੈਕਟਰ ਨਹੀਂ ਹੈਗਾ, ਪਿੱਛੇ ਕਈ ਟਰੈਕਟਰ ਨੇ। ਇਸ ਤਰੀਕੇ ਦੇ ਨਾਲ ਤਿਆਰੀ ਦੇ ਨਾਲ ਕਿਸਾਨ ਅੱਗੇ ਵਧ ਰਹੇ ਨੇ। ਟਰੈਕਟਰ ਜਿਹੜੇ ਹੈਗੇ ਨੇ ਅੱਗੇ ਵੀ ਖੜੇ ਨੇ ਉਹ ਤੇ ਹਾਂ ਟੋਚਨ ਪਏ ਨੇ। ਕਿਸਾਨ ਕਹਿੰਦੇ ਕਿ ਜਦੋਂ ਵੀ ਸਾਨੂੰ ਉੱਪਰੋਂ ਹੁਕਮ ਹੋਊਗਾ ਕਿ ਹੁਣ ਅੱਗੇ ਵਧੋ, ਹੁਣ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਹਾਂ ਤੇ ਹੁਣ ਜਿਹੜੀ ਬੈਰੀਗੇਟਿੰਗ ਹੈ ਉਹ ਬੈਰੀਕੇਡ ਪੱਟਦੀ ਜਾਊਗੀ। ਤੁਸੀਂ ਟੋਚਨ ਵੀ ਦੇਖ ਸਕਦੇ ਹੋ ਕਿ ਟੋਚਨ ਵੀ ਪਾਏ ਹੋਏ ਨੇ ਕਿ ਹੁਣ ਅਸੀਂ ਕਿਸੇ ਤਰੀਕੇ ਦੇ ਨਾਲ ਪਿੱਛੇ ਨਹੀਂ ਰਹਾਂਗੇ।